ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਸਾਰੇ ਹੀ ਭੈਣ ਭਰਾਵਾਂ ਨੂੰ ਪਤਾ ਹੀ ਹੈ ਵੀ ਜੋ ਆਪਣੇ ਮਾਹੌਲ ਖਰਾਬ ਹੋਇਆ ਵਿਆ, ਉਹਨੂੰ ਜਲਦੀ ਤੋਂ ਜਲਦੀ ਸੱਚੇ ਪਾਤਸ਼ਾਹ ਕਿਰਪਾ ਕਰਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਹਰੇਕ ਭੈਣ ਭਾਈ ਨੂੰ ਸੁਮੱਤ ਬਖਸ਼ਣ, ਸਭ ਨੂੰ ਮਿਹਰ ਭਰਿਆ ਹੱਥ ਰੱਖਣ ਜੀ। ਹੋਰ ਤੁਸੀਂ ਠੀਕ ਠਾਕ ਹੋ? ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਤੁਸੀਂ ਠੀਕ ਠਾਕ ਹੋ? ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜੇ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਯੂਟਿਊਬ ਫੈਮਿਲੀ ਦਾ ਵੀ ਸਾਰੀ ਦਾ ਜੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੰਦਰੁਸਤੀ ਦੇਵੇ, ਹਰੇਕ ਦੇ ਮਿਹਰ ਭਰਿਆ ਹੱਥ ਰੱਖੇ, ਨਗਰ ਖੇੜੇ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਤੇ ਅਸੀਂ ਜੀ ਗੱਲ ਕਰ ਰਹੇ ਸੀਗੇ ਵੀ ਜੋ ਆਪਣਾ ਮਾਹੌਲ ਖਰਾਬ ਹੋਇਆ, ਉਹਨੂੰ ਜਲਦੀ ਤੋਂ ਜਲਦੀ ਪਰਮਾਤਮਾ ਅੱਗੇ ਅਰਦਾਸ ਹੈ, ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ। ਹੋਰ ਠੀਕ ਠਾਕ ਹੋ ਜੀ ਸਾਰੇ? ਅਸੀਂ ਹੁਣ ਅੱਜ ਬਣਾ ਰਹੇ ਹਾਂ ਜੀ ਸ਼ਿਮਲਾ ਮਿਰਚ ਦੀ ਸਬਜ਼ੀ। ਸਬਜ਼ੀ। ਆ ਜਾਓ ਅਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਠੀਕ ਠਾਕ ਹੋ? ਅਸੀਂ ਵਧੀਆ ਜੀ, ਠੀਕ ਠਾਕ।
ਜੀ ਅੱਜ ਸਾਡਾ ਸੇਮ ਸੇਮ ਸੂਟ ਪਾਇਆ।
ਕੀ ਹੈ?
ਚੁੱਪ ਕਰਕੇ ਖੜ ਕੇ ਪੈ ਗਏ।
ਸਕੂਲ ਦਾ ਹੋਮਵਰਕ ਕਰ ਲਿਆ?
ਅਸੀਂ ਜੀ ਜਿਹੜਾ ਬਲੌਗ 3 ਦਿਨ ਵੀ ਨਹੀਂ ਪਾਇਆ ਗਿਆ, ਤੇ ਉਹ ਇਸ ਤਰ੍ਹਾਂ ਕਰਕੇ ਹੋਇਆ ਵੀ ਨੈਟਵਰਕ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਸੀ। ਉਹ ਆਪਣੇ ਵਾਈਫਾਈ ਨਹੀਂ ਲੱਗਾ ਤੇ ਆਪਣੇ ਨੂੰ ਵੀ 1 MB ਨਾਲ ਬਲੌਗ ਨਹੀਂ ਚੜ੍ਹਦਾ।
ਠੀਕ ਹੈ ਜੀ। ਤੇ ਉਹ ਰੇਂਜ ਆਉਣ 'ਚ ਨੈਟਵਰਕ ਫਰਕ ਪੈ ਗਿਆ, ਨਹੀਂ ਅਸੀਂ ਡੇਲੀ ਵਲੌਗ ਤਿਆਰ ਕਰ ਲੈਂਦੇ। ਇੱਕ ਮੌਸਮ ਦੀ ਖਰਾਬੀ ਕਾਰਨ ਬਾਹਲਾ ਕੁਛ ਆ ਰਿਹਾ ਸੀ ਤੇ ਜਿਹਦੇ ਕਾਰਨ ਹੀ ਵੀ ਇਹਦਾ ਨੈਟਵਰਕ ਨਹੀਂ ਸੀ ਆਉਂਦਾ, ਤਾਂ ਕਰਕੇ ਸਾਤੋਂ ਵਲੌਗ ਨਹੀਂ ਪਾਇਆ ਗਿਆ। ਉਹ ਅਸੀਂ ਠੀਕ ਠਾਕ ਸੀ ਜਮਾਂ ਵਧੀਆ, ਇਹ ਨਹੀਂ ਗੱਲ ਕੋਈ, ਤੇ ਸਿਰਫ ਇਹ ਨੈਟਵਰਕ ਦੀ ਪ੍ਰੋਬਲਮ ਆ ਗਈ ਸਾਨੂੰ। ਤੇ ਅੱਜ ਕੱਲ੍ਹ ਵੀ ਥੋੜ੍ਹਾ ਜਿਹਾ ਕਰਦਾ ਸੀ, ਅੱਜ ਵੀ, ਤੇ ਹੁਣ ਸਹੀ ਹੈ, ਹੁਣ ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ। ਤੇ ਵਾਈਫਾਈ ਵੀ ਬੰਦ ਹੋ ਗਈ ਸੀ, ਨੈੱਟ ਸੇਵਾਵਾਂ ਵੀ ਬੰਦ ਹੋ ਗਈਆਂ ਸੀਗੀਆਂ, ਤੇ ਇਸ ਤਰ੍ਹਾਂ ਕਰਕੇ ਵੀ ਮੁੜ ਕੇ ਨੈਟਵਰਕ ਨਹੀਂ ਆ ਰਿਹਾ। ਤੇ ਸੋ ਅਸੀਂ ਅੱਜ ਬਣਾ ਰਹੇ ਹਾਂ ਸ਼ਿਮਲਾ ਮਿਰਚ ਦੀ ਸਬਜ਼ੀ।
ਪਾਪਾ ਜੀ।
ਯੈਸ।
ਜਿਹੜੀ ਆਪਾਂ ਸਾਈਕਲ ਰੈਡੀ ਕੀਤੀ ਅੱਜ ਆਪਾਂ ਚਲਾ ਕੇ ਦੇਖੀ।
ਕਿਹੜੀ ਰੈਡੀ? ਹਾਂ ਹਾਂ, ਆਪਾਂ ਚਲਾਉਣੇ ਆ, ਆਪਾਂ ਚਲੇ ਬਾਹਰ ਵੀ ਜਾਵਾਂਗੇ, ਠੀਕ ਹੈ। ਆਪਾਂ ਹੁਣ ਅੱਗੇ ਸਕੂਟਰੀ ਤੇ ਜਾਣਾ ਪੈਂਦਾ ਸੀ, ਤੇਲ ਮੱਚਦਾ ਸੀ, ਹਨਾ?
ਹੁਣ ਤਾਂ ਬੈਟਰੀ।
ਹੁਣ ਇਲੈਕਟ੍ਰੀਸ਼ਨ ਚੀਜ਼ ਹੈ, ਜਿੱਧਰ ਨੂੰ ਮਰਜ਼ੀ ਖਿੱਚ ਦਿਓ।
ਕਿਉਂ, ਲਾਈਟ ਵੀ ਤਾਂ ਮੱਚਦੀ ਆ।
ਇੰਨੀ ਕਿੰਨੀ ਕੁ ਲਾਈਟ ਖਾਂਦੀ ਹੈ?
ਹੁਣ ਅੱਜ ਕਿੱਧਰ ਤੇ ਮਸ਼ੀਨ ਰੱਖੇ।
ਮੋਬਾਈਲ ਤੇ ਰੱਖੋ, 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 ਉਹਨੂੰ ਟਾਕੀ ਟੂਕੀ ਮਾਰੋ, ਐਨ ਟੀਚਰ ਕਰੋ ਕਰਾਂ ਉਹਨੂੰ। ਅੱਜ ਖਾਓ ਜੀ ਸ਼ਿਮਲਾ ਮਿਰਚ ਦੀ ਸਬਜ਼ੀ, ਵਧੀਆ ਫਸਟ ਕਲਾਸ ਹੈਵੀ।
ਮੰਮਾ ਜੀ, ਚਾਬੀ ਦੇ ਦਿਓ।
ਉਹ ਵੀ ਲੈ ਲਓ, ਉਹ ਵਾਲੀ।
ਇਹਦੇ ਚ ਨੂਣ ਮਿਰਚ ਵਾਹਵਾ ਸਿੱਟੀ ਬਈ ਅੱਜ, ਚਿੱਤ ਕਰਾਰਾ ਜਿਹਾ ਹੋਵੇ। ਇੱਕ ਇੱਕ ਗੁੱਥੀ ਮਿਰਚਾਂ ਦੀ, ਇੱਕ ਇੱਕ ਗੁੱਥੀ ਤੂੰ ਨੂਣ ਦੀ ਸੱਟ ਦੀ ਕਰਾ ਜੀ। ਬਸ ਚੀਰੀਆਂ ਵੀ ਰਹੀਆਂ ਜੀ। ਹੋਰ ਭੈਣ ਭਰਾ, ਤੁਸੀਂ ਕਮੈਂਟਾਂ ਰਾਹੀਂ ਦੱਸਣਾ ਕਿਵੇਂ, ਠੀਕ ਠਾਕ ਹੋ? ਬਾਹਰਲੇ ਭੈਣ ਭਰਾ ਵੀ ਜ਼ਰੂਰ ਸਾਨੂੰ ਕਮੈਂਟ ਕਰੋ, ਦੱਸੋ ਕਿਵੇਂ ਹੈ ਇੱਧਰ ਮਾਹੌਲ ਕਿੱਦਾਂ। ਉੱਧਰ ਤਾਂ ਠੀਕ ਹੈ, ਵੈਸੇ ਇੱਧਰ ਖਰਾਬੀ ਹੈ। ਇੱਧਰ ਨੂੰ ਬਾਕੀ ਆਵਾਂ ਜੀ, ਜੋ ਵੀ ਪ੍ਰਸ਼ਾਸਨ ਕਹਿੰਦਾ ਉਹਨਾਂ ਦੀ ਪਾਲਣਾ ਕਰੋ, ਉਹਦੇ ਕਹਿਣ ਤੇ ਅਮਲ ਕਰੋ, ਜਿੱਦਾਂ ਵੀ ਕਹਿੰਦਾ।
ਲਾਈਟਾਂ ਬੱਤੀਆਂ ਬੰਦ ਕਰਕੇ ਸਭ।
ਸਭ ਲਾਈਟਾਂ ਬੱਤੀਆਂ ਦਾ ਬਾਹਲਾ ਹੁੰਦਾ।
8 ਵਜੇ, 7 ਵਜੇ ਜਦੋਂ ਹਨੇਰਾ ਹੋਣ ਲੱਗਦਾ, ਉਦੋਂ ਨੂੰ ਲਾਈਟਾਂ ਬੰਦ ਸਾਰੀਆਂ ਕਰ ਦਈਦੀਆਂ ਤੇ
ਜੋ ਕਰਨਾ ਪ੍ਰਮਾਤਮਾ ਨੇ ਕਰਨਾ, ਮਿਹਰ ਕਰੇ ਸੱਚੇ ਪਾਤਸ਼ਾਹ।
ਦਿਨ ਖੜੇ ਖੜੇ ਖਾਣਾ ਖਾ ਕੇ, ਰੋਟੀ ਪਾਣੀ ਖਾ ਕੇ ਟਾਈਮ ਨਾਲ ਵਿਹਲੇ ਹੋ ਜਾਈਦਾ ਵਾ।
ਇਹ ਪਈਆਂ।
ਦੇਖੋ ਜੀ, ਅੱਧੀਆਂ ਸ਼ਿਮਲਾ ਮਿਰਚ ਲੁਕੋਈ ਬੈਠੀ ਹੈ ਇਹ। ਇਹ ਆਂਹਦੀ ਮੈਂ ਆਪ ਅੱਧ ਬਣਾ ਕੇ ਖਾਊਂਗੀ, ਇਹ ਨਹੀਂ ਅੱਜ ਇਹਨਾਂ ਨੂੰ ਬਣਾ ਕੇ ਦੇ ਦਿਆਂ।
ਹਾਏ ਹਾਏ, ਡੰਡਲ ਚ ਪਾਤੀ। ਇਸ ਤਰੀਕੇ ਨਾਲ ਕੱਢ ਨਹੀਂ ਹੁੰਦਾ। ਉਹਦੇ ਬਹੁਤ ਵਾਰੀ ਟਰਾਈ।
ਪਾਪਾ ਜੀ, ਕਰਤੀ ਸਾਫ਼।
ਡੰਡਲ ਤਾਂ ਸਾਰੇ ਨੇ, ਕੋਈ ਨਹੀਂ ਡੰਡਲ ਇਹਦੇ ਵਿੱਚ।
ਆ ਵੀ ਆ ਵੀ।
ਖੜ ਜਾ, ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ।
ਇਹ ਕੀ ਕਰੀ?
ਪਾਪਾ ਜੀ, ਕਰਤੀ ਸਾਫ਼।
ਹੈਂ?
ਕਰਤੀ ਸਾਫ਼।
ਓਕੇ ਬੇਟਾ, ਓਕੇ ਓਕੇ ਓਕੇ। ਲੈ ਮੇਰੇ ਜਵਾਕਾਂ ਨੂੰ ਤਾਂ ਨਾ ਚਾਅ ਚੜ੍ਹ ਜਾਂਦਾ। ਇਹਨੂੰ ਹੋ ਗਏ ਆ 10 ਦਿਨ ਸਾਈਕਲ ਹੀ ਖੜੀ ਨੂੰ, ਤੇ ਟੂਬ ਵੱਲੋਂ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ।
ਹਾਂਜੀ, ਚਾਹੀਦਾ।
ਤੇ ਕੱਲ੍ਹ ਮੈਂ ਫਿਰ ਬਾਘੇ ਪੁਰਾਣੇ ਗਿਆ, ਟੂਬ ਲੈ ਕੇ ਆਇਆ। ਦੋ ਦੁਕਾਨਾਂ ਤੋਂ ਪੁੱਛਿਆ, ਨਹੀਂ ਮਿਲੀ। ਫਿਰ ਮੈਂ ਮੋਗਾ ਰੋਡ ਤੇ ਗਿਆ, ਉੱਥੇ ਇੱਕ ਵੀਰ ਕਾਲੇ ਦੀ ਦੁਕਾਨ ਆ ਵੱਡੀ ਸਾਰੀ, ਉੱਥੇ ਉਹਦੇ ਕੋਲੇ ਮੈਂ ਗਿਆ, ਉਹਨੂੰ ਸਾਰੀ ਸਮੱਸਿਆ ਦੱਸੀ ਵੀ ਬਾਈ ਜੀ ਇਸ ਤਰ੍ਹਾਂ ਕਰਕੇ ਹਵਾ ਭਰਦੇ ਆ, ਹਵਾ ਨਿਕਲ ਜਾਂਦੀ ਹੈ। ਠੀਕ ਹੈ ਜੀ। ਤੇ ਪੈਸੇ ਤਾਂ ਥੋੜ੍ਹੇ ਜਿਹੇ ਲੈ ਗਿਆ ਉਹ ਵੱਧ, ਤੇ ਉਹ ਆਂਹਦਾ ਟੂਬ ਵੱਲੋਂ ਕੋਈ ਗਰਜ ਨਹੀਂ, ਕਿਉਂ ਵੀ ਤੂੰ ਹੈਗਾ ਲੱਤਾਂ ਤੋਂ ਵਾਲੀ, 100 ਰੁਪਈਏ ਦੀ ਵੀ ਟੂਬ ਹੈਗੀ ਹੈ, 150 ਤੱਕ ਵੀ ਹੈਗੀ ਹੈ, 190 ਵਾਲੀ ਟੂਬ ਵੀ ਹੈਗੀ ਹੈ, ਪਰ ਜਿਹੜੀ ਮੇਰੇ ਹਿਸਾਬ ਨਾਲ ਤਾਂ ਉਹ ਆਂਹਦਾ ਵੀ ਟੂਬ ਤੂੰ ਮਹਿੰਗੀ ਪਾ ਤਾਂ ਕਿ ਤੈਨੂੰ ਰਾਹ 'ਚ ਕੋਈ ਸਮੱਸਿਆ ਨਾ ਆਵੇ, ਵੀ ਰਾਹ 'ਚ ਫੇਰ ਖੜਾ ਰਹੇਗਾ,
ਪਾਪਾ ਜੀ, ਅੱਗੇ ਵਾਲੇ ਟਾਇਰ 'ਚ ਹਵਾ ਘੱਟ ਆ ਮਾੜੀ।
ਫੇਰ ਵੀ ਰਾਹ 'ਚ ਖੜਾ ਰਹੇਗਾ। ਇਸ ਤਰ੍ਹਾਂ ਕਰਕੇ ਉਹ ਵੀਰ ਨੇ, ਯਾਨੀ ਕਿ ਮੈਂ ਉਹਨੂੰ ਸਾਰੀ ਆਪਦੀ ਹਕੀਕਤ ਦੱਸਤੀ ਵੀ ਵੀਰੇ ਮੈਂ ਇਸ ਤਰ੍ਹਾਂ ਕਰਕੇ ਵੀ ਇਲੈਕਟ੍ਰੀਸ਼ਨ ਸਾਈਕਲ ਤੇ ਹੈ, ਹਵਾ ਭਰੀ ਦੀ ਹੈ, ਦੁਬਾਰਾ ਫੇਰ ਮਿਸਤਰੀ ਤੇ ਜਾਈਦਾ, ਹਵਾ ਨਿਕਲ ਜਾਂਦੀ ਹੈ, ਹਵਾ ਭਰਾ ਜਾਂਦੀ ਹੈ, ਵਾਲ ਵੀ ਬਦਲ ਕੇ ਵੇਖ ਲਿਆ। ਤੇ ਫਿਰ ਉਹ ਬਾਈ ਨੇ ਇੱਥੋਂ ਸਾਡੇ ਪਿੰਡੋਂ ਆ, ਉਹ ਬਾਈ ਨੇ ਵੀ ਮੈਨੂੰ ਕਹਿ ਤਾ, ਉਹ ਬਾਈ ਮੈਨੂੰ ਆਂਹਦਾ ਤਾਂ ਆਪਾਂ ਟੂਬ ਬਦਲ ਕੇ ਵੇਖ ਲਈਏ, ਜੇ ਤਾਂ ਟੂਬ ਨਾਲ ਵੀ ਸਹੀ ਹੋ ਗਿਆ ਤਾਂ ਠੀਕ ਹੈ, ਤੇ ਨਹੀਂ ਫਿਰ ਆਪਾਂ ਹੋਰ ਕੋਈ ਬੰਦੋਬਸਤ ਕਰਾਂਗੇ ਇਹਦਾ। ਤੇ ਪਹਿਲਾਂ ਤਾਂ ਕਰਮਜੀਤ ਵਾਲੀ ਸਾਈਕਲ ਵੀ ਖੜੀ ਹੈ, ਉਹਨੂੰ ਮੈਂ ਕਿਹਾ ਵੀ ਆਪਾਂ ਟਿਊਬਲੈਸ ਪਵਾ ਲਈਏ, ਵੀ ਆਪਾਂ ਕਿਹੜਾ ਇੰਨਾ ਵੀ ਭਾਰ ਲੱਦਣਾ, ਜਾਂ ਆਪਾਂ ਜਦੋਂ ਬਾਹਲੀ ਬਾਟ ਜਾਣਾ ਵੀ ਹੈ, ਆਪਾਂ ਨੂੰ ਕੋਈ ਸਮੱਸਿਆ ਨਹੀਂ ਆਉਂਦੀ ਮੁੜ ਕੇ। ਤੇ ਫਿਰ ਮੈਨੂੰ ਕਈਆਂ ਵੀਰਾਂ ਨੇ ਕਿਹਾ ਵੀ ਜਿਹੜਾ ਟਿਊਬਲੈਸ ਟਾਇਰ ਹੈ ਉਹਦਾ ਥੋੜ੍ਹਾ ਜਿਹਾ ਜ਼ੋਰ ਲੱਗਦਾ, ਤੇ ਵੀ ਜਿੱਥੇ ਵੀ ਦੱਸਿਆ ਵੀ ਇਹ 40 ਕਿਲੋਮੀਟਰ ਕੱਢੂਗੀ, ਉੱਥੇ ਇਹ ਸਿਰਫ 20 15 20 15, ਕਿਉਂ ਉਹਦੇ ਤੇ ਜ਼ੋਰ ਜ਼ਿਆਦਾ ਲੱਗਦਾ।
ਤੇ ਕਰਮਜੀਤ ਨੇ ਤਾਂ ਚਲਾਈ ਨਹੀਂ ਸਾਈਕਲ ਜੋ ਲਈ ਹੈ, ਬਸ ਕੀ ਕਹਿਣਾ ਵੀ ਘਰੇ ਘਰੇ ਗੇੜਾ ਕੱਢਤਾ ਤੇ ਅੰਦਰ ਲਾਤੀ। ਮੈਂ ਇਹਨੂੰ ਆਖਿਆ ਵੀ ਆਪਾਂ ਨਾ ਦੂਰ ਦੂਰ ਹੁਣ ਅਸੀਂ ਜਦੋਂ ਵੀ ਹੁਣ ਕੋਈ ਨੇੜੇ ਜੇ ਸਾਡੀ ਰਿਸ਼ਤੇਦਾਰੀ ਹੈ ਇੱਕ, ਮੇਰੀ ਮਾਸੀ ਹੈ ਕਾਲਗੇ ਵਾਲੇ ਦੌਲਤਪੁਰੇ ਦੇ ਨਾਲ ਮੇਸਰੀ ਤੋਂ ਪਰੇ। ਮੈਂ ਇਹਨੂੰ ਆਖਿਆ ਵੀ ਆਪਾਂ ਜਦੋਂ ਵੀ ਆ ਮਾਹੌਲ ਠੀਕ ਹੋ ਗਿਆ, ਸੁੱਖ ਸ਼ਾਂਤੀ ਹੋਈ, ਪ੍ਰਮਾਤਮਾ ਕਰੇ ਸੁੱਖ ਸ਼ਾਂਤੀ, ਤੇ ਆਪਾਂ ਸਾਈਕਲ ਤੇ ਜਾਣਾ ਰਿਸ਼ਤੇਦਾਰੀ ਚ, ਉੱਥੇ ਰਾਤ ਰਹਿ ਕੇ ਆਵਾਂਗੇ ਤੇ ਕੱਲ੍ਹ ਨੂੰ ਦੂਜੇ ਦਿਨ ਚੱਲ ਪਾਂਗੇ, ਨਾਲੇ ਉਹਨਾਂ ਦੀ ਲਾਈਟ ਖਾਵਾਂਗੇ, ਨਾਲੇ ਉਹਨਾਂ ਤੋਂ ਰੋਟੀਆਂ ਖਾਵਾਂਗੇ, ਨਾਲੇ ਆਪਾਂ ਸਮਾਂ ਪੁੱਛਾਂਗੇ ਰਿਸ਼ਤੇਦਾਰੀ 'ਚ ਜਾ ਕੇ ਨਾ। ਉਹਨਾਂ ਨੇ ਕਹਿਣਾ ਲੈ ਪ੍ਰਾਹੁਣੇ ਆਏ, ਨਾਲੇ ਸਾਡੀ ਲਾਈਟ ਖਾਂਦੇ ਆ, ਨਾਲੇ ਸਾਨੂੰ, ਹਨਾ। ਲਿਆ ਆਲੂ ਮੈਂ ਚੀਰਦਾ ਤੇ ਇਹਦੇ 'ਚ ਵੇਖ ਲਾ ਤੂੰ ਮਾੜਾ ਤੁੱਤ ਮੁੱਤ ਕਰਕੇ ਆ ਲੈ। ਜਿਵੇਂ ਉਹਦੇ ਬਣਾਈ ਸੀ ਨਾ ਟੇਸਟੀ ਜੀ ਸਬਜ਼ੀ, ਕਿਆ ਬਾਤ ਹੈ, ਮੂੰਹੋਂ ਨਹੀਂ ਲਹਿੰਦੀ ਸੀ। ਨਾਲੇ ਆ ਵੇਖ ਲਾ, ਤੂੰ ਆਂਹਦੀ ਸੀ ਕਿ ਤੂੰ ਸੜਕ ਬਾਹਲੀ ਲਾਹੁਣਾ ਤੇ ਤੂੰ ਆਇਆ ਇੱਕ ਕਬੂਤਰ ਕੜਾਹੇ ਵਾਂਗੂ ਕੜਾਹਾ ਜਿਹਾ ਚੱਕਦੀ ਆ। ਇਹਨੂੰ ਆਏ ਕਰੀਦਾ ਹੁੰਦਾ, ਇਹ ਇੱਥੋਂ ਕਰਦ ਪਾ ਲਈਏ, ਆਏ ਆਏ ਆਏ, ਬੜਾ ਆਸਾਨੀ। ਇਹ ਚਿੱਟੇ ਆਲੂ ਆ।
ਆ ਵੇਖ ਲੈ ਕਿੱਥੇ ਆ, ਕਿੱਥੇ ਰੱਖੀਆਂ ਛਿਲਕਾਂ?
ਕੋਈ ਨੀ, ਕੋਈ ਨੀ, ਕੋਈ ਨੀ, ਛੱਡ ਦੇ, ਆਪਾਂ ਪਾ ਲੈਨੇ ਬਾਅਦ ਚ, ਕੂੜੇ ਨਾਲ ਪਾ ਉਹਦੇ ਚ ਬੋਟੇ ਨਾਲ ਇਕੱਠੇ ਕਰਕੇ ਲੈ ਜਾਵਾਂਗੇ। ਐ ਵਧੀਆ ਕਰਦੇ ਫਿਰ, ਐਨ ਫਸਟ ਕਲਾਸ ਹੈਵੀ। ਲਓ ਜੀ, ਅਸੀਂ ਹੁਣ ਸਬਜ਼ੀ ਕਰ ਰਹੇ ਹਾਂ ਤਿਆਰ। ਨਾ ਪੁੱਤ, ਇਹਦੇ ਚ ਥੱਲੇ ਪਿਆ ਰਹਿੰਦੇ।
ਮਨਪ੍ਰੀਤ, ਸਾਰੇ ਟਮਾਟਰ ਟਮਾਟਰ ਕੱਢ ਕੇ ਫਰਿੱਜ 'ਚ ਰੱਖ ਦਿਓ।
ਇਹਦੇ ਚ ਟਮਾਟਰ ਕੱਢ ਦੇ, ਟਮਾਟਰ ਕੱਢ ਕੇ ਬਾਟੀ ਚ ਪਾ ਦੇ। ਉਧਰ ਲੈ ਜਾ, ਉਧਰ ਲੈ ਜਾ, ਬਾਟੀ ਚ ਪਾ ਦੇ ਇਹਨੂੰ।
ਫਰਿੱਜ ਦੇ ਵਿੱਚ ਰੱਖ ਦਿਓ।
ਐ ਫਰਿੱਜ ਦੇ ਵਿੱਚ ਰੱਖ ਨਾ ਟਮਾਟਰ, ਬਾਟੀ ਦੇ ਵਿੱਚ ਪਾ ਲਾ ਪੁੱਤ ਤੂੰ ਖੋਲ ਕੇ, ਲਿਫਾਫੇ 'ਚ ਨਾ ਰੱਖੀ।
ਨਹੀਂ, ਫਰਿੱਜ 'ਚ ਕੌਣ ਰੱਖਣੇ ਆ ਕੱਲੇ ਕੱਲੇ ਕੱਢ ਕੇ?
ਇਹਨਾਂ ਜੀ ਟਮਾਟਰ ਧੋ।
ਹਮ।
ਧੋ ਤਾਂ ਹੁੰਦਾ ਨਾ, ਧੋ ਨੂੰ ਤਾਂ ਰਹਿੰਦੇ ਨਾ।
ਧੋਤੇ ਵੇ ਆ, ਧੋਲੇ ਸੀ।
ਚੱਲ ਕੋਈ ਨਹੀਂ, ਫਿਰ ਇਹਨੂੰ ਮਨ ਦੀ ਰੀਝ ਪੂਰੀ ਕਰ ਲੈਂਦੇ ਨੇ। ਕਹਿਣਾ ਬੱਚਾ ਕੋਈ ਵੀ ਕੰਮ ਕਰੇ, ਉਹਨੂੰ ਕਰਨ ਦਿਆ ਕਰੋ ਸਮਾਂ। ਜੇ ਕੰਮ ਗਲਤ ਕਰਦਾ, ਉਹਨੂੰ ਰੋਕ ਲਓ। ਜੇ ਉਹ ਕੰਮ ਸਹੀ ਕਰਦਾ, ਉਹਨੂੰ ਕਹੋ ਹਾਂ ਬੇਟਾ ਬਹੁਤ ਵਧੀਆ। ਹੁਣ ਤਾਂ ਵਡਿਆਈ ਤੇ ਹੀ ਕੰਮ ਚੱਲਣਾ ਹੁਣ। ਇਹਨੇ ਆਪਾਂ ਨੂੰ ਤਾਂ ਨਿਆਂ ਨਹੀਂ ਦਿੰਦੇ ਛੇਤੀ, ਹਨਾ?
ਹਮ।
ਅੱਜ ਤੁਹਾਡੀ ਵੈਨ ਤਾਂ ਆਈ ਹੈ ਸਕੂਲ ਵਾਲੀ।
ਉਹ ਵੀ ਕੱਲੀ ਖਾਲੀ।
ਉਹ ਵੀ ਖਾਲੀ, ਇਹ ਵੀ ਖਾਲੀ ਦੇ ਵੱਲ ਤੇ ਹੀ ਪਾਉਣਾ।
ਪੇਰੈਂਟਸ ਮੀਟਿੰਗ ਆ।
ਇਸ ਮੀਟਿੰਗ ਸੀ।
ਪੇਰੈਂਟਸ ਮੀਟਿੰਗ ਸੀ।
ਮੈਸੇਜ ਨਹੀਂ ਆਇਆ।
ਮੈਂ ਤਾਂ ਆਇਆ ਨਹੀਂ ਆਪਣੀ ਯਾਰ।
ਤੁਹਾਨੂੰ ਸੀਗਾ ਹੁਣ ਦੱਸਦੇ ਆ ਵੀ 11, 12 ਤੋਂ ਲੈ ਕੇ 51 ਛੁੱਟੀਆਂ ਮਿਲਣੀਆਂ ਇਹਨਾਂ ਨੂੰ। ਹਾਂ, 51, 50 ਤੇ 1। 12 ਤਰੀਕ ਨੂੰ। 51 ਹੋ ਗਿਆ ਤਾਂ ਜੇ ਮੰਨ ਲਾ 12 ਨੂੰ ਮਿਲਣਾ, ਹਨਾ, 18 ਇਹ ਹੋ ਗਿਆ, ਤੀਆ ਮਹੀਨਾ ਹੋ ਗਿਆ। ਹਾਂ, ਕੱਤੀਆ, ਤੀਆ, ਤੀਆ ਹੋ ਗਿਆ।
12 ਤਰੀਕ ਨੂੰ ਬਾਅਦ।
ਹੈਂ?
12 ਤਰੀਕ ਨੂੰ ਬਾਅਦ।
ਹਾਂ, 12 ਤਰੀਕ, 12 ਜੁਲਾਈ ਨੂੰ ਲੱਗਣਗੇ ਫਿਰ ਤਾਂ। ਹਾਂ, 1 ਜੁਲਾਈ।
ਸੱਚ, 11 ਤਰੀਕ ਨੂੰ।
ਹਨਾ?
11 ਤਰੀਕ ਨੂੰ ਬਾਅਦ। ਮਿਲ ਗਈਆਂ?
ਨਾ ਜੀ, ਦੱਸਦੇ ਆ ਵੀ 12 ਤਰੀਕ ਨੂੰ ਆਂਹਦੇ ਛੁੱਟੀਆਂ ਹੋ ਜਾਣਗੀਆਂ। ਤੇ ਉਹ ਦੂਜਾ ਮੈਨੂੰ ਨਾ ਇੱਕ ਭਾਂਡਾ ਚੌੜਾ ਭਾਂਡਾ ਜਿਹਾ ਲਿਆ ਕੇ ਦੇ।
ਕੀ?
ਉੱਥੇ ਭਾਂਡਾ ਦੇ ਮਣੀ ਮਾੜਾ ਜਿਹਾ, ਆਹ ਫਰਿੱਜ 'ਚ ਰੱਖ ਦੇ ਨਾ। ਫਿਰ ਆਪਾਂ ਸਾਰਾ ਚੱਕ ਇਧਰੋਂ ਕਿੰਨਾ ਕੁ ਰਹਿੰਦਾ ਤੇਰਾ ਆਹ? ਨਾ, ਨਾ, ਆਹ ਕੰਮ ਨਿਬੜ ਗਿਆ, ਵਿੱਚ ਤਾਂ ਨਹੀਂ ਇਹਦੇ। ਆਪਦੇ ਨਾਲ ਕੰਮ ਨਿਬੇੜੀ ਜਾਂਦੀ ਸੀ ਲਿਫਾਫੇ ਚੋਂ।
ਅੱਜ ਫਰਿੱਜ ਸਾਫ਼ ਕਰਨਾ।
ਆਹ ਆਲੂ ਫੜੀਂ ਮਾੜਾ ਜਿਹਾ, ਆਲੂ ਫੜੀਂ, ਆਪਾਂ ਬਾਅਦ ਚ ਕਰਦੇ ਹਾਂ ਗੱਲ।
ਲਿਫਾਫੇ 'ਚ ਪਵਾ ਲਾ ਚੜ ਕੇ ਪੁੱਤ।
ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਕਰਦੇ ਆ, ਕਰਦੇ। ਟੈਨਸ਼ਨ ਨਾ ਲਿਆ ਕਰ ਕਿਸੇ ਗੱਲ ਦੀ। ਜੋ ਕੰਮ ਕਰਨਾ ਅਮਨ ਸ਼ਾਂਤੀ ਨਾਲ ਕਰੋ। ਆਹ ਹੁਣ ਅਸੀਂ ਆਹ ਚੱਕ ਕੇ ਸਾਰਾ ਤੂੰ ਲੈ ਜਾਂਗੇ, ਤੈਨੂੰ ਆਲੂ ਚੀਰ ਦਿਆਂਗੇ, ਠੀਕ ਹੈ? ਤੂੰ ਕਰ ਲਈਂ ਸਬਜ਼ੀ ਤਿਆਰ, ਤੇ ਮੁੜ ਕੇ ਸਾਰਾ ਪਰਿਵਾਰ ਬਹਿ ਕੇ ਖਾਏਂਗੇ।
ਮੈਂ ਕਿਹਾ ਪਰੇ ਰੱਖ ਦੇ।
ਕੀ? ਆਹ ਚੱਕ ਕੇ ਸੈਲਫ ਤੇ ਰੱਖ ਦੇ, ਉਹ ਤਾਂ ਉੱਥੇ ਰੱਖ ਦੇ ਪਰੇ।
ਢੱਕ ਦੇ ਚੰਗਾ। ਉੱਪਰ ਦੇ ਦੀ ਕੁਛ।
ਆਲੂ ਫੌਜੀ ਕਟਿੰਗ ਕਰਨਾ ਕਿ ਆਮ ਸਿੰਪਲ? ਹੈਂ?
ਫੌਜੀ ਕਟਿੰਗ।
ਫੌਜੀ ਕਟਿੰਗ ਤਾਂ ਇੰਨੀ ਹੁੰਦੀ ਹੈ।
ਥੋੜਾ ਜਿਹਾ ਤਾਂ ਹੁੰਦਾ, ਬਸ ਠੀਕ ਆ, ਠੀਕ ਆ। ਮਨਵੀਰ ਨੇ ਤਾਂ ਚੁਣ ਚੁਣ ਕੇ ਆਲੂ ਪਾਣੇ।
ਹਾਂ, ਮਨਵੀਰ। ਮਨਵੀਰ, ਆਹ ਸਬਜ਼ੀ ਅੱਜ ਛੱਡੀਂ ਨਾ ਪੁੱਤ, ਸਬਜ਼ੀ ਬਹੁਤ ਟੇਸਟੀ ਹੈ।
ਠੀਕ ਹੈ ਪਾਪਾ ਜੀ।
ਤੇਲ ਚ ਬਣਾਉਣੀ ਹੈ?
ਹਾਂ।
ਠੀਕ ਹੈ?
ਤੇਲ ਚ ਹੈਗਾ ਵਾ।
ਹਾਂਜੀ। ਹਾਂ। ਅੱਜ ਬਈ ਮੈਂ ਮਸਾਂ ਬਚਿਆ। ਤੂੰ ਤਾਂ ਵੇਖਿਆ ਹੀ ਨਹੀਂ ਮੈਨੂੰ ਘੁੱਕਦੇ ਨੂੰ।
ਹੋਰ?
ਅੱਜ ਸਾਈਕਲ ਦੀ ਹਵਾ ਨਿਕਲ ਗਈ।
ਨਹੀਂ, ਨਹੀਂ, ਹਵਾ ਤਾਂ ਚੱਲ ਉਹ ਨਿਕਲ ਗਈ ਜਿਹੜੀ ਨਿਕਲਣੀ ਸੀ।
ਫਿਰ ਤੂੰ ਪੱਟ ਪੱਟ ਲੱਗਾ ਸੀ।
ਬਾਈ ਅਸੀਂ ਜਦੋਂ ਪੁਲ ਚੜ੍ਹਾਈ ਨਾ ਆਹ, ਮੈਂ ਮਣੀ ਨੂੰ ਦੱਸਤਾ, ਮੈਂ ਕਿਹਾ ਮਣੀ ਹਵਾ ਗਈ। ਮਣੀ ਆਂਹਦਾ ਡੈਡੀ ਆਪਾਂ ਆਵਾਂਗੇ ਕਿਵੇਂ? ਮੈਂ ਕਿਹਾ ਆ ਜਾਵਾਂਗੇ ਆਪਾਂ ਕਿਵੇਂ ਨਾ ਕਿਵੇਂ। ਤੇ ਅਸੀਂ ਜਦੋਂ ਬੋਰੀ ਸੱਟ ਕੇ ਮੁੜੇ, ਮਣੀ ਆਂਹਦਾ ਮੈਂ ਚਲਾਉਣੀ ਹੈ।
ਨਹੀਂ ਨਾ ਮੰਮਾ।
ਮੈਂ ਕਿਹਾ ਚਲਾ ਭਾਈ, ਮੈਂ ਮਗਰ ਬਹਿ ਗਿਆ, ਮਣੀ ਚਲਾਈ ਆਇਆ। ਵੈਸੇ ਆਂਹਦੇ ਆ ਸਾਰਾ ਗਲਤ ਆ ਕੰਮ, ਇੰਨੀ ਵਾਰ ਜਾਣਾ ਬੱਚੇ ਨੂੰ। ਮੈਂ ਕਿਹਾ ਜਿਸਕਾ ਸਿਰ ਡਾਢਾ ਹੋਏ, ਜਿਸਕੋ ਮਾਰ ਸਕੇ ਨਾ ਕੋਈ, ਹੈ ਨਾ? ਉਹਦੇ ਹੱਥ ਆ ਲੀਲਾ ਸਾਰੀ, ਉਸੇ ਨੇ ਕਰਨਾ ਜੋ ਕੁਛ ਕਰਨਾ। ਮਾੜਾ ਚੰਗਾ ਉਹ ਹੀ ਵੇਂਹਦਾ, ਬੰਦੇ ਦੇ ਵੱਸ ਦਾ ਰੋਗ ਨਹੀਂ ਹੈ।
ਡੈਡੀ, ਦੀਦੀ ਸਹੀ ਸਲਾਮਤ ਪਹੁੰਚ ਗਈ।
ਹੂੰ?
ਦੀਦੀ ਸਹੀ ਸਲਾਮਤ ਪਹੁੰਚ ਗਈ।
ਆਲੂ ਨਿਕਲ ਗਏ। ਚਲੋ ਕੋਈ ਨਹੀਂ। ਇਹ ਚਿੱਟੇ ਆਲੂ ਕਿ ਲਾਲ? ਚਿੱਟੇ ਨਾ ਬਣਾ ਲਈਂ, ਚਿੱਟੇ ਤੇ ਨਿਰੀ ਜ਼ਹਿਰ ਹੈ। ਕਰ ਲਾ।
ਬਣਾਉਂਦੇ ਤਾਂ।
ਤੂੰ ਮਨੀ ਆਉਂ ਕਰ।
ਜੀ।
ਤੂੰ ਲੈ ਕੇ ਨਾ ਮੇਰਾ ਪੁੱਤ ਡੱਬਾ ਪਾਣੀ ਦਾ ਭਰ ਲਾ। ਉਹ ਪਾਣੀ ਦਾ ਭਰ ਲਾ ਕਹੀ ਜਾਂਦਾ, ਬੋਤਲਾਂ ਭਰ ਲਾ ਤੇ ਮੁੜ ਕੇ ਇਹ ਡੱਬਾ ਲਾ ਦੇਣਗੇ।
ਨਾ ਭਰ ਦਿੱਤਾ ਪੁੱਤ, ਉਹ ਬੋਤਲਾਂ ਹੀ ਕਹਿੰਦਾ ਭਰ ਲਾ ਤੂੰ।
ਇਹਦੇ 'ਚ ਪਾਣੀ ਪਿਆ, ਇਹਦੇ 'ਚ ਪਾਣੀ ਹੋਣਾ, ਜਦੋਂ ਵਿਹਲਾ ਹੋ ਤੇ ਮੈਨੂੰ ਤੇਰੇ ਭਰ ਕੇ ਲਾ ਦਿਆਂਗੇ। ਕੱਲ੍ਹ ਬਾਈ ਜੀਵੇ, ਰਾਤ ਨੂੰ ਹਨੇਰੀ ਝੱਖ ਆ ਗਿਆ।
ਲੋੜ ਹੀ ਨਹੀਂ ਪੈਣੀ।
ਪਾਣੀ ਦਾ ਪ੍ਰਬੰਧ, ਖਾਣੇ ਦਾ ਪ੍ਰਬੰਧ, ਠੀਕ ਹੈ ਜੀ। ਆਪਾਂ ਕੱਲ੍ਹ ਨੂੰ ਰਾਸ਼ਨ ਲਿਆਈਏ।
ਸਾਰੇ ਜਾਣੇ ਕਹਿੰਦੇ ਰਾਸ਼ਨ ਦੇ ਆਓ। ਆਪਾਂ ਤਾਂ ਰਾਸ਼ਨ ਨਹੀਂ ਲਿਆਂਦਾ ਹਜੇ।
ਕੱਲ੍ਹ ਨੂੰ ਜਾਵਾਂਗੇ ਜੀ ਰਾਸ਼ਨ ਲੈਣ। ਆਂਹਦੇ ਜਮ੍ਹਾਂ ਕਰਕੇ ਰੱਖੋ ਰਾਸ਼ਨ, ਕਈ ਵਾਰੀ ਰੱਬ ਨਾ ਕਰੇ ਨਾ ਵੀ ਜਾਇਆ ਜਾਏ।
ਪਰਸੋਂ ਜੀ ਹਨੇਰੀ ਆਈ ਸੀਗੀ ਜੀ, ਸਾਡੀ ਬਾਰੀ ਟੁੱਟ
ਬਾਹਰਾਂ ਚ ਘੇਰਾ ਜਿਹਾ ਆਇਆ ਸੀਗਾ ਤੇ ਬਾਰੀ ਟੁੱਟ ਗਈ। ਬਾਰੀ ਟੁੱਟਣ ਦੇ ਨਾਲ ਬੱਚਿਆਂ ਨੂੰ ਵੀ ਮੌਜ ਲੱਗ ਗਈ, ਹੈਨਾ? ਕਿਉਂ ਮਨਵੀਰ, ਬੱਚਿਆਂ ਨੂੰ ਮੌਜ ਲੱਗ ਗਈ। ਹੁਣ ਅੱਗੇ ਤਾਂ ਬਾਰੀ ਬੂਹਾ ਲਾ ਦਿੰਦੇ, ਡੈਡੀ ਜਿੰਦਾ ਲਾ ਦਿੰਦਾ ਸੀ। ਜੇ ਡੈਡੀ ਖੋਲ੍ਹ ਦਿੰਦਾ ਸੀ ਜਿੰਦਾ ਤੇ ਮੰਮੀ ਜਿੰਦਾ ਲਾ ਦਿੰਦੀ ਸੀ। ਤੇ ਤਾਂ ਕਰਕੇ ਸਾਡਾ ਮੁਸ਼ਕਲ ਬਹੁਤ ਹੋ ਗਿਆ ਸੀ, ਹੈਨਾ? ਤੇ ਤੁਸੀਂ ਬਾਬੇ ਮੂਹਰੇ ਫਰਿਆਦ ਕੀਤੀ ਵੀ ਇਹ ਜਿਹਾ ਬੁੱਲਾ ਲਿਆ ਜਿਹੜਾ ਬਾਰੀ ਤੋੜ ਦੇ।
ਹਾਂਜੀ।
ਮਨਵੀਰ, ਇੱਥੋਂ ਝਾੜੂ ਨਾ ਚੱਕ ਕੇ ਉਹ ਹਰਾ ਜਿਹਾ।
ਮੈਂ ਵੀਰੇ ਉਹ ਆਲੂ ਧੋ ਕੇ ਵਿੱਚ ਰੱਖ।
ਠੀਕ ਆ। ਐਨ ਸਵਾਰ ਕੇ ਪਾਈ ਕਰੇ ਮੇਰਾ ਪੁੱਤ।
ਸ਼ਾਬਾਸ਼, ਸ਼ਾਬਾਸ਼, ਬਹੁਤ ਵਧੀਆ ਬੇਟਾ ਕੰਮ ਕਰਦਾ ਹੈ। ਪਰਮਾਤਮਾ ਹਰੇਕ ਦਾ ਬੱਚਾ ਏਦਾਂ ਹੀ ਆਖੇ ਲੱਗੇ। ਸਹੂਲਤ ਵੀ ਬਹੁਤ ਹੈ ਬਈ ਇਹਨੂੰ, ਸਹੂਲਤ, ਜਿਹੜੀ ਚੀਜ਼ ਮੰਗੇ ਹਾਜ਼ਰ, ਚਾਹੇ 11 ਵਜੇ ਮੰਗੇ, ਚਾਹੇ 12 ਵਜੇ ਮੰਗੇ, ਹੈ ਨਾ ਮਨਵੀਰ? ਇਹ 100 ਰੁਪਏ ਪਾ। ਲੈ ਯਾਰ, ਥੋੜ੍ਹੀ ਬਹੁਤੀ ਮੈਂ ਹੈਲਪ ਕਰਾ ਦਿੰਦਾ ਹੈ। ਕੰਮ ਕਰੀਦਾ ਤਾਂ ਪੁੱਤ ਤਸੱਲੀ ਨਾਲ, ਐਨ ਅਗਲੇ ਨੂੰ ਵੀ ਸੋਹਣਾ ਲੱਗੇ, ਠੀਕ ਹੈ ਕਿ ਨਾ? ਆਏ। ਉਧਰੋਂ ਵੀ ਲੈ ਜਾ ਸਾਫ਼ ਕਰ। ਹੈਂ? ਕੀ ਹੋ ਗਿਆ? ਹਾਂਜੀ। ਦੇਖਦੇ, ਦੇਖਦੇ, ਦੇਖਦੇ ਆਪਾਂ ਨਾਲੇ ਇਹਨੂੰ ਕਾਪੀ ਲੈ ਕੇ ਦੇਣੀ ਆ। ਕਾਪੀ ਲੈ ਆਵਾਂਗੇ ਆਪਾਂ, ਹੁਣ ਚੱਲਦੇ ਆ। ਮੈਥਸ ਲਿਆਉਣੀ ਹੈ?
ਹਾਂ।
ਤੂੰ ਤਾਂ ਨਹੀਂ ਮੰਗਾਉਣੀ ਕਾਪੀ ਕੋਈ?
ਇਹਨੂੰ ਵੀ।
ਨਹੀਂ? ਤੂੰ ਨਿੱਕੇ ਨੂੰ, ਤੂੰ?
ਇਹਨੂੰ ਵੀ ਲਿਆ ਕੇ ਦੇਣੀ ਆ।
ਉਹ ਤਾਂ ਨਹੀਂ ਲੈਣੀ।
ਫਾਈਲ ਤੇ ਕੰਮ ਆਉਣਾ ਹੈ। ਤੇ ਅੱਜ ਪੇਰੈਂਟਸ ਮੀਟਿੰਗ ਸੀ, ਨਹੀਂ ਹੋਈ ਆਪਾਂ। ਤੇ ਹੁਣ ਫਾਈਲ ਤਾਂ ਮਿਲੀ ਨਹੀਂ ਜਿਹੜੀ ਛੁੱਟੀਆਂ 'ਚ ਕਰਨੀ ਆ।
ਨਹੀਂ ਨੰਨੂ, ਕਾਹਤੋਂ? ਉਹਨਾਂ ਨੇ ਦੱਸਣਾ ਵਾ ਜਿੱਦੇ ਛੁੱਟੀਆਂ ਹੋਈਆਂ, ਆਏ ਨਹੀਂ ਗਾ।
ਤੁਹਾਨੂੰ ਨਾ ਜਦੋਂ ਵੀ ਛੁੱਟੀਆਂ ਹੋਈਆਂ, ਉਦੋਂ ਫਾਈਲਾਂ ਉੱਦੇ ਤੁਹਾਨੂੰ ਦੇਣਗੇ, ਉਹ ਫਾਈਲਾਂ ਤੇ ਕਰਕੇ ਕੰਮ ਦੇਣਾ ਹੁੰਦਾ।
ਇਹ ਤਾਂ ਅੱਜ ਹੋਰ ਕਿਸੇ ਕੰਮ ਲਈ ਸਕੂਲ ਲੱਗਿਆ ਵਾ।
ਇਹ ਤਾਂ ਨਾ ਅੱਜ ਕੋਈ ਮੀਟਿੰਗ ਕਰਨੀ ਹੋਊਗੀ ਛੁੱਟੀਆਂ ਬਾਰੇ ਉਹਨਾਂ ਨੇ, ਮਾਸਟਰਾਂ ਨੇ ਆਪਸ ਵਿੱਚ, ਟੀਚਰਾਂ ਨੇ, ਵੀ ਉਹਨਾਂ ਨੇ ਪ੍ਰੋਗਰਾਮ ਬਣਾਉਣਾ ਵੀ ਕਿੱਦੇ ਆਪਾਂ ਵੀ ਕੀ ਹਿਸਾਬ ਨਾਲ ਮਾਹੌਲ ਆ, ਉਸ ਹਿਸਾਬ ਨਾਲ ਉਹ ਚੱਲਣਗੇ।
ਆਹੋ, ਉਸ ਹਿਸਾਬ ਨਾਲ।
ਛੁੱਟੀਆਂ 11 ਤੱਕ ਹੀ ਸੀ।
ਠੀਕ ਹੈ ਨਾ? ਤੇ ਪਰ ਹੁਣ ਜਿਹੜਾ ਸੋਮਵਾਰ ਆਊਗਾ, ਉਹ ਉੱਥੇ ਸਾਰਾ ਕੁਝ ਪਤਾ ਲੱਗੂ ਤੁਹਾਨੂੰ ਉੱਥੇ ਵੀ ਕਿੱਦੇ 15 ਨੂੰ ਮਿਲਣੀਆਂ ਜਾਂ 12 ਨੂੰ ਜਾਂ 13 ਨੂੰ, ਠੀਕ ਹੈ ਕਿ ਨਾ? ਤੇ ਮੈਨੂੰ ਸ਼ੱਕ ਆ 15-16 ਦੇ ਨੇੜੇ ਤੇੜੇ ਹੀ ਮਿਲ ਜਾਣੀਆਂ। ਸੰਭਾਵਨਾ ਜੀ ਤਾਂ ਇਹ ਬਣਦੀ ਹੈ।
ਸ਼ਾਇਦ ਦੇਖੋ।
ਹਾਂ, ਯਾਨੀ ਹੱਦ ਤਾਂ ਉਹਨਾਂ ਨੇ ਆਖਿਆ ਸੀ।
ਤਾਇਆ ਤਾਂ ਕਹਿੰਦਾ ਹੋਣਾ 11 ਤੋਂ ਸਟਾਰਟ ਆ।
ਨਹੀਂ ਨਹੀਂ।
ਨਹੀਂ, ਉਹਦੇ ਉਹਨੇ ਮੈਨੂੰ ਕਿਹਾ ਸੀ ਇਹਨੇ 14-15 ਨੂੰ ਬਈ ਹੋ ਸਕਦਾ, ਪਰ ਪੱਕਾ ਨਹੀਂ।
ਫਿਰ ਤਾਂ 11 ਤੋਂ ਹੀ ਆ।
ਹੈਂ?
11, 12, 13 ਨੂੰ ਹੋ ਜਾਣਾ।
11 ਤੋਂ ਪੱਕਾ ਹੀ ਆ।
ਹੁਣ ਜੀ ਅਸੀਂ ਚੱਲੇ ਆ ਗੁਰਪਿਆਰ ਦੀ ਮੈਥਸ ਕਾਪੀ ਲੈਣ।
ਕਾਪੀ ਲੈਣ ਜੀ।
ਕਾਪੀ ਲੈਣ ਚੱਲੇ ਆ ਅਸੀਂ। ਤੇ ਇਸ ਤਰ੍ਹਾਂ ਕਰਕੇ ਵੀ ਬੱਚਿਆਂ ਨੂੰ 11-12 ਤੱਕ ਮੈਨੂੰ ਸ਼ੱਕ ਆ ਵੀ ਛੁੱਟੀਆਂ ਸ਼ਾਇਦ ਹੋ ਜਾਣ, ਪਰ ਪੱਕਾ ਨਹੀਂ ਕਹਿ ਸਕਦੇ ਅਸੀਂ। ਤੇ ਹੁਣ ਅਸੀਂ ਇਹਨਾਂ ਦੀ ਮੈਥਸ ਕਾਪੀ ਲੈਣ ਚੱਲੇ ਆ ਗੁਰਪਿਆਰ ਦੀ। ਤੇ ਤਦ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਾਰਿਆਂ ਤੇ ਤੰਦਰੁਸਤੀ ਭਰਿਆ ਹੱਥ ਰੱਖੇ ਪਰਮਾਤਮਾ, ਸਾਰਿਆਂ ਨੂੰ ਵਧੀਆ ਵਧੀਆ ਖੁਸ਼ ਰੱਖੇ।
ਪਰਮਾਤਮਾ
ਜਿਹੜੇ ਵੀਰ ਭੈਣ ਭਰਾ ਬਾਰਡਰਾਂ ਤੇ, ਉਹਨਾਂ ਦੀ ਵੀ ਰੱਖਿਆ ਕਰੇ ਪਰਮਾਤਮਾ ਸਭ ਦੀ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਫੌਜੀ ਵੀਰਾਂ ਨੂੰ, ਸਾਰੇ ਸਮਸਤ ਨਗਰ ਨਿਵਾਸੀਆਂ ਨੂੰ, ਸਾਰੇ ਦੇਸ਼ ਪੰਜਾਬ ਵਾਸੀਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਮਹਾਰਾਜ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਤੇ ਅਸੀਂ ਨਵੇਂ ਬਲੌਗ ਨਾਲ ਕੱਲ੍ਹ ਨੂੰ ਤੁਹਾਨੂੰ ਫੇਰ ਮਿਲਾਂਗੇ। ਤੇ ਇਸੇ ਤਰ੍ਹਾਂ ਹੀ ਸਾਡੇ ਚੈਨਲ ਨਾਲ ਜੁੜੇ ਰਹੋ, ਬਲੌਗ ਨਾਲ ਜੁੜੇ ਰਹੋ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਜੀ। ਠੀਕ ਹੈ ਜੀ, ਤੁਹਾਡੇ ਮਿਹਨਤ ਸਦਕਾ ਹੀ ਅਸੀਂ ਇੱਥੋਂ ਤੱਕ ਪਹੁੰਚੇ ਆ। ਸਾਨੂੰ ਹੋਰ ਗਾਂਹ ਲਿਜਾਣ ਵਾਸਤੇ ਤੁਹਾਡੇ ਆਸ਼ੀਰਵਾਦ ਦੀ ਲੋੜ ਹੈ। ਠੀਕ ਹੈ ਜੀ, ਸਾਨੂੰ ਵੱਧ ਤੋਂ ਵੱਧ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਾਨੂੰ ਗਾਂਹ ਹੋਰ ਲਿਜਾਣ ਦੀ ਬਾਬਤ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਤੁਹਾਨੂੰ ਤੰਦਰੁਸਤੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸਰਬੱਤ ਦਾ ਭਲਾ ਕਰੇ ਸੱਚਾ ਪਾਤਸ਼ਾਹ। ਤਦ ਤੱਕ ਲਈ ਸਾਰਿਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।